ਆਹ ਦੇਖੋ ਯਾਰ, ਸਾਡੇ ਤਾਂ ਭਰਾਵੋ ਨਾਸ ਮਾਰਤਾ ਰੋਜਾ ਨੇ ਸਬਜ਼ੀ ਦਾ। ਦੇਖੋ ਗੋਭੀ ਕਿਹੜੇ ਲੋਟ ਖਾਧੀ ਆ ਯਾਰ। ਜਮਾਂ ਗੋਭੀ ਹੁਣ ਤਿਆਰ ਸੀ ਲੱਗਣ ਦੇ, ਬਸ ਪਤੰਦਰ ਆਏ ਇੱਕ ਰਾਤ ਵੜ ਗਏ ਵਿੱਚ, ਰਹਿੰਦੇ ਤਾਂ ਖੈਰ ਇੱਥੇ ਹੀ ਹੈਗੇ ਤੇ ਬਈ ਸਾਰੇ ਮੇਥੇ ਖਾ ਗਏ, ਗੋਭੀ ਤਾਂ ਲਾ ਗਏ। ਸਾਰੇ ਮੇਥੇ ਅਸੀਂ ਤਾਂ ਕੱਖ ਕੁੱਖ ਕੱਢ ਕੇ ਗਏ ਸੀ, ਵਧੀਆ ਬਣਾ ਕੇ ਗਏ ਸੀਗੇ, ਸਾਰੇ ਮੇਥੇ ਚੱਬ ਤੇ ਪਤੰਦਰਾਂ ਨੇ। ਉਹ ਗਾਜਰਾਂ ਦਾ ਸੇਜਾ ਖਾ ਗਏ ਤੇ ਸਾਰੀ ਗੋਭੀ, ਗੋਭੀ ਦੇ ਤਾਂ ਵੈਰੀ ਆ ਯਾਰ ਇਹ, ਗੋਭੀ ਨੂੰ ਤਾਂ ਛੱਡਦੇ ਹੀ ਨਹੀਂ ਗੇ। ਆਹ ਗੋਭੀ ਮਸਾਂ ਇੰਨੀ ਕੁ ਤਿਆਰ ਕਰੀ ਸੀ ਵੀ ਚਲੋ ਹੁਣ ਇਸ ਵੀ ਲੱਗਣ ਲੱਗ ਜੂਗੀ, ਜਮੀ ਖਾ ਗਏ ਯਾਰ। ਲੈ ਬਾਈ, ਕਿਤੇ ਕਿੰਨਾ ਕਿੰਨਾ ਨੂੰ ਯਾਰ ਇਹ ਤੰਗ ਕਰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ। ਨਾਲੇ ਇਹਨਾਂ ਦਾ ਦੱਸੋ ਭਰਾਵੋ ਹੱਲ ਵੀ ਕੀ ਹੱਲ ਹੋਇਆ ਜਾਵੇ। ਸਰਕਾਰ ਨੂੰ ਵੀ ਬੇਨਤੀ ਹੈ ਬਾਈ ਇਹਨਾਂ ਦਾ ਵੀ ਇਹਨਾਂ ਦਾ ਹੱਲ ਕਰੋ ਜੀ, ਇਹਦਾ ਸਾਨੂੰ ਬਹੁਤ ਹੈਰਾਨ ਕਰਦੇ ਆ। ਸਬਜ਼ੀ ਤਾਂ ਸਾਡੇ ਖੇਤ ਹੋਣ ਹੀ ਨਹੀਂ ਦਿੰਦੇ, ਨਾ ਸਬਜ਼ੀ ਹੋਣ ਦਿੰਦੇ ਆ, ਨਾ ਕੋਈ ਅਮਰੂਦ ਲੱਗਣ ਦਿੰਦੇ ਆ। ਆਪਣੇ ਇੰਨੇ ਬੂਟੇ ਸੀ ਅਮਰੂਦਾਂ ਦੇ, ਨਾ ਅਮਰੂਦ ਤੇ ਨਾ ਬੇਰੀ ਤੇ ਬੇਰ। ਆਪਣੇ ਬਹੁਤ ਵੱਡੀ ਬੇਰੀ ਆ ਉਹ ਉਹਦੇ ਸਾਹਮਣੇ ਇੱਥੋਂ, ਉਹਨੂੰ ਅਸੀਂ ਬੇਰੀ ਵਾਲਾ ਪਟਾ ਹੀ ਕਹਿੰਦੇ ਆਗੇ। ਹੋਊ ਕੋਈ 100 ਸਾਲ ਪੁਰਾਣੀ ਬੇਰੀ, ਬਾਹਲੇ ਘੈਂਟ ਬੇਰ ਲੱਗਦੇ ਸੀ ਉਹਤੇ। ਉਹ ਸਾਹਮਣੇ ਜਿਹੜੀ ਵੱਡੀ ਸਾਰੀ ਉਹ ਵੱਡੀ ਬੇਰੀ ਦੀਂਹਦੀ ਹੈਗੀ, ਤੇ ਨਾ ਉਹ ਤੇ ਬੇਰ ਲੱਗਣ ਦਿੰਦੇ ਆ। ਬਸ ਜਦੋਂ ਉਹਨੇ ਬੇਰ ਜੇ ਹੁਣ ਅੱਜ ਕੱਲ੍ਹ ਚੱਕ ਲਏ, ਬਸ ਇਹੋ ਜਿਹੀ ਇਹਨਾਂ ਦੀ ਹਵਾੜ ਦੀ ਮੂੰਹ ਦੀ ਹਵਾੜ ਇੰਨੀ ਗੰਦੀ ਆ ਵੀ ਪਤਾ ਨਹੀਂ ਕੀ ਚੱਕਰ ਆ ਵੀ ਉੱਥੇ ਸੁੱਕਣ ਹੀ ਲੱਗ ਜਾਂਦਾ ਦਰਖਤ ਯਾਰ। ਲੈ ਆਹ ਗੋਭੀ ਲਾ ਲਾ, ਹੁਣ ਗੋਭੀ ਜਮਾਂ ਖਾਣ ਦੇ ਤਿਆਰ ਸੀ, ਸਾਰਾ ਖਰਚਾ ਪੱਠਾ ਕਰ ਲਿਆ ਸੀ, ਸਾਰਾ ਕੁਛ ਯਾਰ, ਮਿਹਨਤ ਮੂਹਨਤ ਗੁੱਡ ਗਡਾਈਆ ਵਿੱਚੋਂ ਕਰੀ ਬੈਠੇ ਸੀ ਅਸੀਂ ਤਾਂ। ਤੇ ਜੇ ਕੋਈ ਝਟਕਾ ਮਸ਼ੀਨ ਕਿਸੇ ਭਰਾ ਦੀ ਲੱਗੀ ਹੋਈ ਆ, ਉਹ ਵੀ ਦੱਸੋ ਯਾਰ ਕਿਵੇਂ ਕੀ ਸਿਸਟਮ ਆ ਉਹਦਾ, ਅਸੀਂ ਵੀ ਲਾਉਣੀ ਆ ਯਾਰ ਬਈ। ਉਹ ਝਟਕਾ ਮਸ਼ੀਨ ਜੀ ਨਾਲ ਤਾਂ ਸਬਜ਼ੀ ਹੋ ਜੂਗੀ, ਨਹੀਂ ਤਾਂ ਇਹ ਤਾਂ ਨਹੀਂ ਹੋਣ ਦਿੰਦੇ। ਲੈ ਮੇਥੇ ਦੇਖੋ, ਜਿਵੇਂ ਕਿ ਕਿਸੇ ਨੇ ਸਾਨੂੰ ਐਂ ਲੱਗਿਆ ਜਿਵੇਂ ਕੋਈ ਦਾਤੀ ਨਾਲ ਵੱਢ ਕੇ ਲੈ ਕੇ ਗਿਆ ਹੁੰਦਾ, ਸਾਰੀ ਕਿਆਰੀ ਖਾ ਗਏ। ਲੈ ਵਾਢੇ ਲਾਈ ਚੱਕਤੀ ਪਤੰਦਰਾਂ ਨੇ ਧੁਰ ਦੀ ਧੁਰ। ਤੇ ਉਹ ਗਾਜਰਾਂ ਦਾ ਸੇਜਾ ਵੱਢਤਾ ਤਾਹਾਂ ਤੋਂ ਸਾਰਾ। ਚਲ ਗਾਜਰਾਂ ਤਾਂ ਥੱਲੇ ਧਰਤੀ 'ਚ ਆ ਤਾਂ ਹੋ ਜਾਣਗੀਆਂ, ਤੇ ਆਹ ਮੇਥੇ ਮੂਥੇ ਤਾਂ ਹੁਣ ਯਾਰ ਬਸ ਹੁਣ ਤਾਂ ਸਿਆਲੋ ਸਿਆਲ ਮੁੱਲ ਹੀ ਖਾਣੇ ਪੈਣਗੇ। ਅਸੀਂ ਤਾਂ ਇਸੇ ਲਾਏ ਸੀਗੇ ਵੀ ਚਲ ਵਧੀਆ ਹੋ ਜਾਣਗੇ। ਤੇ ਗੋਭੀ ਵੀ ਬਸ ਨਾਸ ਹੀ ਮਾਰ ਗਏ। ਜਾਂ ਤਾਂ ਉਹ ਖਾਂਦੇ ਨਹੀਂ, ਗੰਢੇ ਨਹੀਂ ਖਾਂਦੇ ਜਾਂ ਲਸਣ ਨਹੀਂ ਖਾਂਦੇ, ਮੂਲੀਆਂ ਬੰਦਿਆਂ ਵਾਂਗੂ ਖਾਂਦੇ ਆ ਬਈ। ਸਾਡੇ ਤਾਂ ਕਈ ਸਾਲਾਂ ਦੇ ਸਾਨੂੰ ਤਾਂ ਪਤਾ ਹੈਗਾ, ਮੂਲੀ ਨਾ ਥੱਲਿਓਂ ਮੂੰਹ ਨਾਲ ਖਿੱਚਣਗੇ ਬਾਹਰ, ਤੇ ਬਾਹਰ ਖਿੱਚ ਕੇ ਪੱਤਾ ਪੱਤਰਾ ਜਿਹਾ ਛੱਡ ਜਾਂਦੇ ਹੈਗੇ ਤੇ ਦੂਜੀ ਮੂਲੀ ਮੂਲੀ ਖਾ ਜਾਂਦੇ ਹੈਗੇ। ਅਸੀਂ ਪਿਛਲੇ ਸਾਲ ਸਾਡੇ ਬਰਸੀਨ ਸੀ, ਐਤਕੀ ਤਾਂ ਆਪਾਂ ਅਚਾਰ ਪਾ ਲਿਆ, ਕੱਖ ਕੱਖ ਬੀਜੇ ਨਹੀਂ, ਕੱਖ ਬੀਜੇ ਹੋਏ ਸੀਗੇ ਤੇ ਬਈ ਅਸੀਂ ਜਦੋਂ ਵੱਟ 'ਤੇ ਮੂਲੀਆਂ ਸਿੱਟੀਆਂ ਹੋਈਆਂ ਸੀ, ਅਸੀਂ ਆਖਿਆ ਯਾਰ ਕਿਹੜਾ ਬੰਦਾ ਵੀ ਮੂਲੀਆਂ ਲੈ ਕੇ ਜਾਂਦਾ ਹੋਇਆ, ਵੀ ਇੰਨੀਆਂ ਮੂਲੀਆਂ ਸਾਰੀਆਂ ਵੀ ਵੱਟ ਹੀ ਖਾਲੀ ਕਰ ਗਿਆ ਪਤੰਦਰ, ਵੀ ਇੰਨੀਆਂ ਮੂਲੀਆਂ ਤੋਂ ਕਿਸੇ ਨੇ ਕੀ ਕਰਾਉਣਾ ਗਾ। ਅਤੇ ਜਦੋਂ ਅਸੀਂ ਗੌਰ ਨਾਲ ਦੇਖਿਆ ਬਈ ਉਹ ਰੋਜ਼ ਦੀ ਪੈੜ ਉੱਥੇ ਮੂੰਹ ਨਾਲ ਮੂਲੀ ਖਿੱਚੀ ਬਾਹਰ ਅਤੇ ਇਕੱਲੀ ਮੂਲੀ ਮੂਲੀ ਖਾਧੀ, ਬਾਕੀ ਪੱਤਰਾ ਉੱਥੇ ਵੀ ਯਾਰ ਜਿਵੇਂ ਬੰਦੇ ਪੱਟ ਕੇ ਖਾਂਦੇ ਹੁੰਦੇ ਹੈਗੇ, ਆਹ ਸਿਸਟਮ ਸੀ। ਅਤੇ ਅਸੀਂ ਤਾਂ ਭਰਾਵੋ ਬਾਹਲੇ ਹੈਰਾਨ ਕਰੇ ਆ ਯਾਰ ਇਹਨਾਂ ਦੇ। ਸਾਡੇ ਤਾਂ ਫਸਲ 'ਚ ਵੀ ਬਾਹਲਾ ਨੁਕਸਾਨ ਕਰਦਾ। ਚੌਲ ਚੂਲ ਤਾਂ ਇਹ ਇੰਨੇ ਝਾੜਦੇ ਆ ਨਾ ਵੀ ਐਡੀ ਹੁਸ਼ਿਆਰ ਆ ਯਾਰ ਇਹ ਜਾਤੀ ਹੈਗੀ ਵੀ ਜਦੋਂ ਇਹਨਾਂ ਨੇ ਬੰਦਾ ਦੇਖ ਲਿਆ, ਭੱਜ ਕੇ ਜਾ ਕੇ ਚੌਲਾਂ 'ਚ ਵੜ ਕੇ ਖੜ੍ਹ ਜਾਣਗੇ, ਵੀ ਪਤਾ ਚੌਲਾਂ 'ਚ ਇਹ ਵੜ ਨਹੀਂ ਸਕਦੇ ਮਗਰ, ਵੀ ਚੌਲਾਂ 'ਚ ਤਾਂ ਇਹ ਆਪਣੇ ਕੋਲ ਤਾਂ ਆ ਹੀ ਨਹੀਂ ਸਕਦੇ, ਐਡੀ ਹੁਸ਼ਿਆਰ ਆ ਗਏ। ਅਤੇ ਜੇ ਤੂੰ ਕੁਛ ਨਾ ਕਹਿ ਫਿਰ ਵੱਟੋ ਵੱਟ ਤੁਰਨਗੇ, ਜੇ ਲੜਕਰਾ ਨਾ ਮਾਰ, ਕੁਛ ਨਾ ਕਰ, ਫਿਰ ਇਹ ਵੱਟ ਵੱਟ ਜਾਂਦੇ ਹੈਗੇ। ਅਤੇ ਆਹ ਸਿਆਲੋ ਸਿਆਲ ਤਾਂ ਭਰਾਵੋ ਹੁਣ ਸਾਨੂੰ ਧੁੰਦ 'ਚ ਇਹ ਬਸ ਸਾਡਾ ਸਬਜ਼ੀ ਤਾਂ ਇਹ ਸਾਡੇ ਹੋਣ ਨਹੀਂ ਦਿੰਦੇ। ਆਹ ਹੁਣ ਆਹ ਸ਼ਾਮ ਦਾ ਟਾਈਮ ਆ, ਰੋਜਾਂ ਕਰਕੇ ਖੇਤ ਗੇੜਾ ਮਾਰਨ ਆਇਆ ਸੀ। ਆਹ ਰਾਤ ਆ ਗਏ, ਗੋਭੀ ਲਾ ਗਏ, ਮੇਥੇ ਲਾ ਗਏ, ਆਮ ਕਰ ਗਏ ਦਾ ਸਮਾਨ ਸਾਡਾ। ਅਤੇ ਜੇ ਹੁਣ ਕੇਰਾਂ ਹੋਰ ਆ ਗਿਆ, ਧਨੀਏ ਧੁਨੀਏ ਨੂੰ ਦੇ ਦੇਣਗੇ ਦੇਖ। ਕੁਛ ਹੀ ਨਹੀਂ ਛੱਡਦੇ ਯਾਰ, ਅਮਰੂਦ ਮਰਾਦ ਕੁਛ ਨਹੀਂ ਛੱਡਦੇ। ਆਪਣੇ ਔਲੇ ਆ ਥੱਲਿਓਂ ਔਲੇ। ਇੱਕ ਹੋਰ ਦੱਸਦੇ ਆ ਬਈ ਤੁਹਾਨੂੰ, ਸਪੈਦਿਆਂ ਦੇ ਬਿਲਕ ਬਾਹਲੇ ਲਾਹ ਲਾਹ ਖਾਂਦੇ ਆ, ਸਾਰੇ ਸਪੈਦੇ ਦਾਗੀ ਕਰੇ ਪਏ ਆਪਣੇ ਇਹਨਾਂ ਨੇ। ਉਹ ਆਪਣੇ ਸਪੈਦੇ ਸਾਹਮਣੇ ਅਤੇ ਉਹਦੇ ਐਂ ਬਿਲਕ ਦੰਦੀਆਂ ਵੜ ਵੜ ਖਾਂਦੇ ਆ ਸਪੈਦਿਆਂ ਨੂੰ ਉੱਤੋਂ। ਇੰਨਾ ਯਾਰ ਜ਼ਿਆਦਾ ਨੁਕਸਾਨ ਕਰਦੇ ਆ ਇਹ। ਪਹਿਲਾਂ ਸਾਡੇ ਏਰੀਏ 'ਚ ਜਮੀ ਨਹੀਂ ਸੀ, 6-7 ਸਾਲ ਹੋ ਗਏ। ਹੁਣ ਤਾਂ ਭਰਾਵੋ ਸਿਆਲੋ ਸਿਆਲ ਤਾਂ ਸਾਨੂੰ ਬਸ ਦੁਬਾਰਾ ਖੇਤ ਝੁੰਬੀ ਪਾਉਣ ਵਾਲਾ ਕੰਮ ਹੀ ਕਰ ਦਿੰਦੇ ਆ ਇਹ। ਅਤੇ ਇੱਕ ਇਹਨਾਂ ਦਾ ਹੋਰ ਰਿਕਾਰਡ ਮੈਂ ਦੇਖਿਆ ਗਾ, ਸਾਡੇ ਉੱਥੇ ਸਾਹਮਣੇ ਤੁਹਾਨੂੰ ਮੈਂ ਦਿਖਾਉਣਾ ਗਾ ਵੀ 4 ਸਾਲ ਹੋ ਗਏ ਲਗਾਤਾਰ ਹੀ ਉੱਥੇ ਤਾਂ ਆ ਕੇ ਇਹਨਾਂ ਨੇ ਮੀਂਗਣ ਕਰਨੀ ਹੈ ਆਪਣੇ ਪਿੜ 'ਚ ਅਤੇ ਉੱਥੇ ਹੀ ਆ ਕੇ ਬਾਥਰੂਮ ਕਰਨਾ। ਉਹ ਉੱਥੇ ਤੁਹਾਨੂੰ ਸਾਹਮਣੇ ਦਿਖਾਉਣਾ ਗਾ, ਉਹ ਦੇਖ ਉਹ ਪਈਆਂ। 4-5 ਸਾਲ ਹੋ ਗਏ, ਅਸੀਂ ਉੱਤੇ ਅੱਗ ਵੀ ਪਾ ਦਿੰਦੇ ਹਾਂ ਇਹਦੇ ਵੀ ਇੱਥੇ ਕੀ ਆ, ਆਉਣੋਂ ਹਟ ਜਾਣ, ਕੀ ਆ ਇਹਦੇ ਕਰਕੇ ਆਉਂਦੇ ਹੁਣ। ਆਹ ਪਈਆਂ, ਇੱਥੇ ਹੀ ਆ ਕੇ ਇਹ ਮੀਂਗਣਾ ਕਰਦੇ ਆ। 4 ਸਾਲ ਹੋ ਗਏ, ਇੱਥੇ ਆ ਕੇ ਬਾਥਰੂਮ ਕਰਨਾ, ਇੱਥੇ ਹੀ ਕਰਦੇ ਆ ਸਾਰਾ ਸਿਸਟਮ। ਅਤੇ ਆਹ ਗੋਭੀ ਦੇ ਤਾਂ ਯਾਰ ਇਹ ਵੈਰੀ ਆ, ਗੋਭੀ ਤਾਂ ਇਹ ਜਮੀ ਨਹੀਂ ਛੱਡਦੇ। ਹਜੇ ਤਾਂ ਆਹ ਕੁਛ ਵੀ ਨਹੀਂ ਖਾਧੀ, ਜਦੋਂ ਇਹਨੇ ਫੁੱਲ ਚੱਕ ਲਏ ਫਿਰ ਤਾਂ ਕੁਛ ਹੀ ਨਹੀਂ ਛੱਡਦੇ ਯਾਰ, ਫਿਰ ਤਾਂ ਸਾਬਤਾ ਫੁੱਲ ਹੀ ਮੂੰਹ 'ਚ ਪਾਉਂਦੇ ਆ। ਆਹ ਦੇ ਕਿਵੇਂ ਕਰੀਏ ਦੇਖ। ਅਤੇ ਬਾਈ ਜੇ ਕਿਸੇ ਹੋਰ ਭਰਾ ਦੇ ਏਰੀਏ 'ਚ ਹੈਗੇ ਆ ਦੱਸੋ ਜ਼ਰੂਰ, ਕਮੈਂਟ ਕਰਿਓ, ਦੱਸਿਓ ਯਾਰ ਸਬਜ਼ੀ ਸੁਬਜ਼ੀ ਦਾ ਕੀ ਹੱਲ ਕੀਤਾ ਜਾਵੇ। ਝਟਕਾ ਝੁਟਕਾ ਮਸ਼ੀਨ ਜੇ ਕਿਸੇ ਦੇ ਲਾਈ ਹੋਈ ਆ ਉਹ ਵੀ ਦੱਸਿਓ, ਅਤੇ ਅਸੀਂ ਲਾਉਣੀ ਆ ਯਾਰ। ਅਤੇ ਧੰਨਵਾਦ ਜੀ।